ਤੁਸੀਂ ਦੇਖ ਰਹੇ ਹੋ ਪੁਰਖਾਲੀ ਨਦੀ ਤੇ ਬਣਿਆ ਪੁਲ। ਇਸ ਪੁਲ ਨੂੰ ਲੈ ਕੇ ਕਾਫੀ ਸਿਆਸਤ ਹੋਈ ਆ। ਅਕਾਲੀ ਭਾਜਪਾ ਸਰਕਾਰ ਹੋਵੇ ਜਾਂ ਕਾਂਗਰਸ ਸਰਕਾਰ ਹੋਵੇ, ਇਹ ਸਰਕਾਰਾਂ ਦੋਨੋਂ ਦੋਵਾਂ ਸਰਕਾਰਾਂ ਨੇ ਇਸ ਪੁਲ ਨੂੰ ਲੈ ਕੇ ਆਪਣਾ ਦਾਅਵਾ ਪੇਸ਼ ਕੀਤਾ। ਪਰ ਹੁਣ ਜਦੋਂ ਹੁਣ ਪੁਲ ਬਣ ਗਿਆ, ਇਸ ਪੁਲ ਨੂੰ ਬਣੇ ਨੂੰ ਵੀ ਲਗਭਗ ਸਾਲ ਹੋ ਚੁੱਕਿਆ, ਇਸ ਦਾ ਕੋਈ ਕਿਸੇ ਨੇ ਕੋਈ ਉਦਘਾਟਨ ਨਹੀਂ ਕੀਤਾ, ਕਿਉਂਕਿ ਇਸ ਪੁਲ ਨੂੰ ਲੈ ਕੇ ਅਕਾਲੀ ਦਲ ਵਾਲੇ, ਭਾਜਪਾ ਵਾਲੇ ਗੱਠਜੋੜ ਜੋ ਪਹਿਲਾਂ ਸਰਕਾਰਾਂ ਬਣੀ ਸੀਗੀ, ਉਹ ਕਹਿੰਦੇ ਅਸੀਂ ਬਣਾਇਆ ਪੁਲ। ਇੱਥੇ ਦੇ ਜੋ ਹਲਕਾ ਵਿਧਾਇਕ ਸੀਗੇ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਨੇ ਇੱਥੇ ਪ੍ਰਕਾਸ਼ ਸਿੰਘ ਬਾਦਲ ਜਦੋਂ ਮੁੱਖ ਮੰਤਰੀ ਸੀਗੇ, ਉਹਨਾਂ ਨੇ ਇੱਥੇ ਨੀਂਹ ਪੱਥਰ ਰੱਖਿਆ ਸੀਗਾ। ਨੀਂਹ ਪੱਥਰ ਉਹ ਤੋੜ ਦਿੱਤਾ ਗਿਆ ਸੀਗੇ ਸ਼ਰਾਰਤੀ ਅਨਸਰਾਂ ਵੱਲੋਂ ਅਤੇ ਇਸ ਤੋਂ ਲੈ ਲੈ ਕੇ ਕਾਫੀ ਦੋਸ਼ ਲੱਗੇ ਸੀਗੇ ਵਿਰੋਧੀ ਪਾਰਟੀਆਂ 'ਤੇ। ਅਤੇ ਜਦੋਂ ਕਾਂਗਰਸ ਸਰਕਾਰ ਬਣੀ, ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਬਣੇ, ਉਸ ਸਮੇਂ ਵੀ ਇਸ ਪੁਲ ਨੂੰ ਲੈ ਕੇ ਕਾਫੀ ਸਿਆਸਤ ਹੋਈ ਅਤੇ ਹੁਣ ਫਿਲਹਾਲ ਪੁਲ ਬਣ ਗਿਆ, ਬਣੇ ਨੂੰ ਵੀ ਕਾਫੀ ਟਾਈਮ ਹੋ ਗਿਆ। ਲੋਕ ਆਵਾਜਾਈ ਕਾਫੀ ਮਿਲੀ ਇੱਥੇ ਆਉਣ ਜਾਣ ਨੂੰ ਰਾਹਤ ਮਿਲੀ ਆ ਇਲਾਕੇ ਦੇ ਲੋਕਾਂ ਨੂੰ, ਘਾੜ ਇਲਾਕੇ ਲੋਕਾਂ ਨੂੰ, ਪਿੰਡਾਂ ਨੂੰ। ਇੱਥੇ ਨਦੀ ਵਿੱਚ ਆਹ ਦੇਖੋ ਨਦੀ ਆ, ਇੱਥੇ ਪਾਣੀ ਭਰ ਜਾਂਦਾ ਸੀਗਾ ਜ਼ਿਆਦਾ ਆਉਣਾ ਕਰਕੇ ਬਰਸਾਤਾਂ ਵਿੱਚ ਬੰਦ ਆਉਣ ਜਾਂਦਾ ਸੀਗਾ ਆਉਣਾ। ਪਰ ਇਸ ਪੰਜਾਬ ਦਾ ਸ਼ਾਇਦ ਇਹ ਪਹਿਲਾ ਪੁਲ ਹੋਵੇਗਾ ਜਿਸ ਦਾ ਉਦਘਾਟਨ ਨਹੀਂ ਹੋਇਆ। ਪਹਿਲਾਂ ਸੁਣਿਆ ਸੀਗਾ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਦਾ ਉਦਘਾਟਨ ਕਰਨਗੇ, ਪਰ ਸਾਲ ਤੋਂ ਵੱਧ ਹੋ ਚੁੱਕਿਆ ਸਮਾਂ। ਹੁਣ ਇਹ ਪੁਲਿਸ ਤੁਹਾਨੂੰ ਪੁਲ ਦੀ ਅਸੀਂ ਜ਼ਮੀਨੀ ਦਿਖਾਉਂਦੇ ਹਾਲਤ ਅਤੇ ਕਿੰਨ ਇਹ ਬਰਸਾਤ ਹੋਣ ਕਰਕੇ ਆ ਬੋਰੀਆਂ ਪਈਆਂ ਏ, ਇਹ ਸੜਕ ਨੂੰ ਤੇੜ ਆਈ ਪਈ। ਦੇਖੋ, ਆਹ ਦੇਖੋ, ਸੜਕ ਟੁੱਟਣੀ ਵੀ ਸ਼ੁਰੂ ਹੋ ਗਈ ਨਾਲ ਪੁਲ ਦੇ, ਅਤੇ ਬੋਰੀਆਂ ਲਾ ਕੇ ਕੰਮ ਚਲਾਇਆ ਗਿਆ ਏ। ਦੇਖੋ, ਇਹ ਪੰਜਾਬ ਦਾ ਪਹਿਲਾ ਪੁਲ ਆ ਜਿਹਦਾ ਸਿਆਸਤ ਨੂੰ ਲੈ ਸਿਆਸਤ ਹੋਣ ਕਰਕੇ ਸਿਆਸੀ ਪਾਰਟੀਆਂ 'ਚ ਉਦਘਾਟਨ ਹੀ ਨਹੀਂ ਹੋ ਸਕਿਆ ਅਤੇ ਨਾ ਇੱਥੇ ਕੋਈ ਇਹਨਾਂ ਨੇ ਕੋਈ ਨੀਂਹ ਪੱਥਰ ਦਿਖਦਾ ਏ। ਨੀਂਹ ਪੱਥਰ ਜੋ ਹੈਗਾ ਸੀਗਾ ਉਹ ਤੋੜ ਟੁੱਟ ਗਿਆ ਸੀਗਾ। ਪ੍ਰਕਾਸ਼ ਸਿੰਘ ਬਾਦਲ ਜਦੋਂ ਮੁੱਖ ਮੰਤਰੀ ਸੀਗੇ, ਉਹਨਾਂ ਨੇ ਇੱਥੇ ਇਹਨਾਂ ਦਾ ਨੀਂਹ ਪੱਥਰ ਰੱਖਿਆ ਸੀਗਾ ਪੁਲ ਦਾ। ਬੜਾ ਹੀ ਫਾਇਦਾ ਹੋਇਆ ਸੀਗਾ ਲੋਕਾਂ ਨੂੰ ਵੀ ਪੁਲ ਬਣਨ ਨਾਲ, ਪਰ ਪੁਲ ਬਣਦੇ ਬਣਦੇ ਨੂੰ ਵੀ ਬਹੁਤ ਟਾਈਮ ਲੱਗ ਗਿਆ। ਬੜੇ ਧਰਨੇ ਲੱਗੇ ਇੱਥੇ। ਸਤਵਾ ਸਰਦਾਰ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਜੋ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਇਹ ਇੱਥੇ ਸੀਗੇ, ਉਹਨਾਂ ਨੇ ਇੱਥੇ ਧਰਨੇ ਲਾਏ ਸੀਗੇ। ਹੁਣ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਹਨ। ਉਹਨਾਂ ਨੇ ਵੀ ਇੱਥੇ ਬੜਾ ਸੰਘਰਸ਼ ਕੀਤਾ ਘਾੜ ਇਲਾਕੇ ਦੇ ਲੋਕਾਂ ਨੇ। ਅਤੇ ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪੁਰਖਾਲੀ ਦਾ ਪੁਲ ਜੋ ਨਦੀ 'ਤੇ ਬਣਿਆ। ਇੱਥੇ ਦੇਖੋ ਆਹ ਮਿੱਟੀ ਦੀ ਬੋਰੀਆਂ ਪਾਈਆਂ ਭਰ ਕੇ ਇਹਨਾਂ ਨੇ। ਅਤੇ ਇਹ ਤੁਹਾਨੂੰ ਅਸੀਂ ਜਾਣਕਾਰੀ ਦਿੱਤੀ ਅੱਜ। ਧੰਨਵਾਦ ਜੀ।